ਟਰਾਈ ਦੇ ਨਵੇਂ ਨਿਯਮਾਂ ਤਹਿਤ ਵੱਡੇ ਟੀਵੀ ਚੈਨਲਾਂ ਦੇ ਮਾਲਕਾਂ ਨੂੰ ਹੋਵੇਗਾ ਲਾਭ, ਦਰਸ਼ਕਾਂ ਲਈ ਚੈਨਲ ਹੋਣਗੇ ਮਹਿੰਗੇ, ਕੇਬਲ ਆਪਰੇਟਰਾਂ ਨੂੰ ਪਵੇਗਾ ਘਾਟਾ ਅਤੇ ਹੋਣਗੇ ਬੇਰੁਜ਼ਗਾਰ। ਇਨ੍ਹਾਂ ਵਿਚਾਰਾਂ ਦਾ ਪ੍ਰਗਟਾਵਾ ਫਗਵਾੜਾ ਵਿਖੇ ਕੇਬਲ ਆਪਰੇਟਰਾਂ ਦੀ ਇੱਕ ਭਰਵੀਂ ਮੀਟਿੰਗ ਦੌਰਾਨ ਡੀਜੀ ਕੇਬਲ ਦੇ ਡਾਇਰੈਕਟਰ HS Basra ਨੇ ਕੀਤਾ। ਉਹਨਾਂ ਅੱਗੋਂ ਬੋਲਦਿਆਂ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਟਰਾਈ ਤਹਿਤ ਪਾਸ ਕੀਤੇ ਗਏ ਨਿਯਮਾਂ ਅਨੁਸਾਰ ਸਾਰੇ ਚੈਨਲ ਮਹਿੰਗੇ ਹੋ ਜਾਣਗੇ। ਇਹ ਗ੍ਰਾਹਕਾਂ ਦੇ ਨਾਲ ਬਹੁਤ ਵੱਡਾ ਧੋਖਾ ਹੈ ਅਤੇ ਕੇਬਲ ਆਪਰੇਟਰਾਂ ਦੇ ਗਲ ਦਾ ਫਾਹਾ ਬਣੇਗਾ। ਜ਼ੋਰਦਾਰ ਮੰਗ ਕੀਤੀ ਕਿ ਸਰਕਾਰ ਨੂੰ ਜਲਦਬਾਜ਼ੀ ਵਿੱਚ ਇਹ ਗਲਤ ਫੈਸਲਾ ਨਹੀਂ ਕਰਨਾ ਚਾਹੀਦਾ ਅਤੇ ਟਰਾਈ ਦੇ ਨਵੇਂ ਨਿਯਮਾਂ ਤੇ ਚੰਗੀ ਤਰ੍ਹਾਂ ਵਿਚਾਰ ਚਰਚਾ ਕਰਕੇ ਉਹਨਾਂ ਨੂੰ ਲਾਗੂ ਕਰਨਾ ਚਾਹੀਦਾ ਹੈ।
ਸੈਂਟਰ ਸਰਕਾਰ ਵੱਲੋਂ ਜਿਹੜਾ ਟਰਾਈ ਦੇ ਵੱਲੋਂ ਜਿਹੜੇ ਇਹ ਆਰਡਰ ਆਏ ਆ ਨਵੇਂ MRP ਦੇ, ਇਹਦੇ ਵਿੱਚ ਜਿੱਥੇ ਉਹਨਾਂ ਨੇ ਕੋਸ਼ਿਸ਼ ਕੀਤੀ ਉਹਨਾਂ ਦੇ ਕਹਿਣ ਅਨੁਸਾਰ ਕਿ ਜਿਹੜਾ ਕਸਟਮਰ ਨੂੰ ਬਹੁਤ ਫਾਇਦਾ ਹੋਊਗਾ, ਫਾਇਦਾ ਨਹੀਂ ਹੋਊਗਾ, ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਆ। ਜਿਹੜਾ ਅਸੀਂ 250 ਰੁਪਏ ਦੇ ਵਿੱਚ ਪਲੱਸ GST ਦੇ ਵਿੱਚ ਲੋਕਾਂ ਨੂੰ ਅਸੀਂ ਪੈਕ ਦਿੰਦੇ ਸੀ, ਸਾਰੇ ਤਰ੍ਹਾਂ ਦੇ ਚੈਨਲ ਦਿੰਦੇ ਸੀ, ਉਹ ਚੈਨਲ ਅਗਰ ਉਨੇ ਹੀ ਚੈਨਲ ਦੇਖਣੇ ਹੋਊਗੇ 600 ਜਾਂ 700 ਰੁਪਏ ਦੇ ਵਿੱਚ ਜਾ ਕੇ ਪੈਣਗੇ। ਅਤੇ ਇਹ ਇੱਕ ਕਿਸਮ ਦਾ ਸਿੱਧਾ ਜਿਹੜਾ ਆ ਗਾਹਕ ਦੀ ਜੇਬ ਦੇ ਉੱਤੇ ਅਤੇ LCO ਦੇ ਲਈ ਇਹ ਫਾਂਸੀ ਆ ਅਤੇ ਗਾਹਕ ਦੀ ਜੇਬ ਦੇ ਉੱਤੇ ਸਿੱਧੇ ਤੌਰ ਦੇ ਉੱਤੇ ਇਹ ਡਾਕਾ ਆ। ਅਤੇ ਅਸੀਂ ਸਰਕਾਰ ਨੂੰ ਇਹ ਜਿਹੜੀ ਆ ਅਪੀਲ ਕਰਦੇ ਆ ਕਿ ਜਿਹੜਾ ਇਹਦੇ 'ਤੇ ਗੌਰ ਕੀਤਾ ਜਾਵੇ, ਜਿੱਥੇ ਇਹ ਚੀਜ਼ ਨੂੰ ਕੈਂਸਲ ਕਰਕੇ ਇਹਨੂੰ ਪੋਸਟਪੋਨ ਕੀਤਾ ਜਾਵੇ ਅਤੇ ਪਹਿਲਾਂ ਵਰਕਆਊਟ ਕਰਕੇ, ਪਹਿਲਾਂ ਇੰਨੀ ਤੇਜ਼ੀ ਦੇ ਨਾਲ ਪਤਾ ਨਹੀਂ ਕਿਹੜੀ ਐਮਰਜੈਂਸੀ ਪੈ ਗਈ ਹੈ ਫੈਸਲੇ ਨੂੰ ਲਾਗੂ ਕਰਨ ਦੀ ਕਿ ਹਜੇ ਤਾਈਂ ਇਹਦੇ ਡਿਸੀਜਨ ਨਹੀਂ ਆਏ। ਜਿੱਦਾਂ ਨੋਟਬੰਦੀ ਦੇ ਵਿੱਚ ਬੇਸ਼ੱਕ ਬਾਅਦ 'ਚ ਰੂਲ ਚੇਂਜ ਹੁੰਦੇ ਰਹਿੰਦੇ ਸੀ, ਕੁਝ ਹੋਰ ਲੋਕਾਂ ਦੀਆਂ ਮੌਤ ਤੱਕ ਹੋਈਆਂ, ਇੱਦਾਂ ਹੀ ਨਹੀਂ ਤਾਂ ਆਉਣ ਵਾਲੇ ਟਾਈਮ ਵਿੱਚ ਕਿਤੇ ਇਹ ਨਾ ਹੋਵੇ ਕੇਬਲ ਆਪਰੇਟਰਾਂ ਨੂੰ ਵੀ ਖੁਦਕੁਸ਼ੀਆਂ ਕਰਨੀਆਂ ਪੈਣ, ਜਿੱਦਾਂ ਕਿਸਾਨ ਕਰਦੇ ਆ ਜਾਂ ਹੋਰ ਤੰਗੀ ਕਰਦੇ ਆ। ਅਸੀਂ ਸਰਕਾਰ ਨੂੰ ਕਹਿੰਦੇ ਹਾਂ ਕਿ ਜਿੱਥੇ ਉਹ ਰੁਜ਼ਗਾਰ ਨੂੰ ਸ਼ੁਰੂ ਕਰਨ ਦੇ ਲਈ ਕਹਿ ਰਹੀ ਆ ਕਿ ਰੁਜ਼ਗਾਰ ਜਿਹੜੇ ਆ ਨਵੇਂ ਅਸੀਂ ਡਿਵੈਲਪ ਕਰ ਰਹੇ ਆ ਜਾਂ ਲੋਕਾਂ ਨੂੰ ਨੌਕਰੀਆਂ ਦੇ ਰਹੇ ਆ, ਇੱਥੇ ਕਰੋੜਾਂ ਕੇਬਲ ਆਪਰੇਟਰ ਜਿਹੜੇ ਆ ਪੂਰੇ ਇੰਡੀਆ ਦੇ ਆ, ਉਹ ਆਪਣੇ ਕੰਮ ਤੋਂ ਵਾਂਝੇ ਹੋ ਜਾਣਗੇ। ਅਤੇ ਮੈਂ ਅਪੀਲ ਕਰਦਾ ਹਾਂ ਕਿ ਇਹਦੇ ਉੱਤੇ ਗੌਰ ਕਰਕੇ ਇਹਨੂੰ ਜਲਦੀ ਤੋਂ ਜਲਦੀ ਰੋਕਿਆ ਜਾਵੇ, ਪੋਸਟਪੋਨ ਕੀਤਾ ਜਾਵੇ ਔਰ ਇਹਦੇ ਉੱਤੇ ਪੂਰਾ ਵਰਕਆਊਟ ਕਰਕੇ ਹੀ ਇਹਨੂੰ ਸਹੀ ਤਰੀਕੇ ਦੇ ਨਾਲ ਲਾਗੂ ਕੀਤਾ ਜਾਵੇ। ਜਦੋਂ ਕਸਟਮਰਾਂ ਨਾਲ ਸਾਡੀ ਗੱਲ ਹੁੰਦੀ ਆ, ਉਹ ਕਹਿੰਦਾ ਕਿ ਸਾਨੂੰ ਹਰੇਕ ਚੈਨਲ ਦੇ ਪੈਸੇ ਜਿਹੜੇ ਆ ਦੇਣੇ ਪੈਣਗੇ। ਜਦੋਂ ਉਹਨਾਂ ਨੂੰ ਅਸਲੀਅਤ ਦੇ ਵਿੱਚ ਇਹ ਪਤਾ ਲੱਗਦਾ ਆ ਤਾਂ ਉਹਨਾਂ ਵਿੱਚ ਆਕਰੋਸ਼ ਹੁੰਦਾ, ਭਾਵੇਂ ਸਰਕਾਰ ਦੇ ਪ੍ਰਤੀ ਆਕਰੋਸ਼ ਆ, ਸਾਰਿਆਂ ਦੇ ਪ੍ਰਤੀ ਆਕਰੋਸ਼ ਆ। ਜਿਹੜੇ ਪੈਸੇ ਆ ਕਸਟਮਰ ਦੇ ਬਚ ਜਾਣੇ ਆ, ਆਪਰੇਟਰ ਨੂੰ ਘਾਟਾ ਪੈ ਜਾਣਾ, ਜਿਹੜਾ ਪ੍ਰੋਫਿਟ ਜਾਣਾ ਆ ਸਿੱਧੇ ਤੌਰ ਦੇ ਉੱਤੇ ਪੇਡ ਚੈਨਲਸ ਨੂੰ ਜਾ ਰਿਹਾ। ਇਹ ਸ਼ਾਹੂਕਾਰ ਜਿਹੜੇ ਆ ਉੱਥੇ ਹੋਰ ਜ਼ਿਆਦਾ ਸ਼ਾਹੂਕਾਰ ਹੋ ਰਿਹਾ, ਉਹਦਾ ਕੀ ਫਾਇਦਾ ਆ? ਇਸ ਕਰਕੇ ਜਲਦੀ ਤੋਂ ਜਲਦੀ ਇਹਦੇ ਉੱਤੇ ਸਰਕਾਰ ਨੂੰ ਐਕਸ਼ਨ ਲੈ ਕੇ ਇਹ ਕੰਮ ਨੂੰ ਰੋਕਿਆ ਜਾਣਾ ਚਾਹੀਦਾ।
ਇਸ ਸੰਬੰਧੀ ਕੇਬਲ ਆਪਰੇਟਰ ਸੰਜੀਵ ਸ਼ਰਮਾ ਨੇ ਕਿਹਾ ਕਿ ਟਰਾਈ ਦੇ ਨਵੇਂ ਨਿਯਮਾਂ ਦੇ ਖਿਲਾਫ ਸਾਰੇ ਕੇਬਲ ਆਪਰੇਟਰ ਆਮ ਲੋਕਾਂ ਨੂੰ ਲੈ ਕੇ ਸੰਘਰਸ਼ ਕਰਨਗੇ ਅਤੇ ਜਲਦ ਹੀ ਇੱਕ ਮੰਗ ਪੱਤਰ SDM Phagwara ਰਾਹੀਂ ਪ੍ਰਧਾਨ ਮੰਤਰੀ ਨੂੰ ਦਿੱਤਾ ਜਾਵੇਗਾ।
ਵਾਸਤੇ ਨਿਯਮ ਕੱਢਿਆ ਵੀ 29 ਤਰੀਕ ਤੋਂ MRP ਉਹਨਾਂ ਨੇ ਸ਼ੁਰੂ ਕਰ ਦਿੱਤੀ ਆ। ਜੋ ਵੀ ਉਹਨਾਂ ਨੇ ਰੂਲ ਕੱਢੇ ਆ, ਉਹ ਕੇਬਲ ਆਪਰੇਟਰ ਔਰ ਕਸਟਮਰ ਵਾਸਤੇ ਬਹੁਤ ਹੀ ਮਹਿੰਗੇ ਆ। ਜਿਹੜੇ ਚੈਨਲ ਅਸੀਂ ਤੁਹਾਨੂੰ ਪਹਿਲਾਂ ਦਿਖਾਉਂਦੇ ਹੁੰਦੇ ਸੀ 300 ਜਾਂ 310, ਜੋ ਵੀ ਕੋਈ ਰੇਟ ਸੀਗਾ, ਉਹਦੇ ਵਿੱਚ ਅੱਜ ਉਹਦਾ ਅਸੀਂ ਸਾਰਾ ਹਿਸਾਬ ਕਿਤਾਬ ਲਾਈਏ ਤਾਂ ਉਹ ਸਾਨੂੰ ਘੱਟੋ ਘੱਟ ਨਹੀਂ ਤਾਂ 1400-1500 ਦੀ ਰੇਂਜ ਦੇ ਵਿੱਚ ਪੈਂਦੇ ਪਏ ਆ। ਉਹ ਤੋਂ ਟਰਾਈ ਕਹਿ ਰਹੀ ਆ ਕਿ ਇਹ ਤੁਹਾਨੂੰ ਸਸਤੇ ਪਏ ਆ, ਕਸਟਮਰ ਨੂੰ ਸਸਤੇ ਪੈ ਰਿਹਾ। ਇਹ ਸਸਤਾ ਨਹੀਂ ਪੈ ਰਿਹਾ ਹੈਗਾ, ਇਹ ਬਹੁਤ ਜ਼ਿਆਦਾ ਮਹਿੰਗਾ ਪੈ ਰਿਹਾ ਆ। ਇਹ ਬਹੁਤ ਹੀ ਨਜਾਇਜ਼ ਸਾਡੇ ਨਾਲ ਧੱਕਾ ਹੋ ਰਿਹਾ ਆ। ਅਸੀਂ ਇਸ ਖਿਲਾਫ ਆਵਾਜ਼ ਉਠਾਵਾਂਗੇ। ਅਸੀਂ ਹੁਣ ਵੀ ਕੱਲ੍ਹ ਨੂੰ ਵੀ ਜਾਂ ਪਰਸੋਂ ਨੂੰ ਅਸੀਂ ਮੀਟਿੰਗ ਰੱਖ ਰਹੇ ਹਾਂ, ਉਹਦੇ ਵਿੱਚ ਅਸੀਂ ਮੰਗ ਪੱਤਰ ਦੇਵਾਂਗੇ ਵੀ ਇਹ ਜਿਹੜੀ ਹੈਗੀ ਆ, ਇਹ ਨਿਯਮ ਬਦਲਣੇ ਚਾਹੀਦੇ ਆ। ਜੇ ਨਹੀਂ ਹੋਊਗਾ, ਅਸੀਂ ਹੋਰ ਵੀ ਸੰਘਰਸ਼ ਕਰਾਂਗੇ। ਅਸੀਂ ਆਪਣੇ ਸਾਰੇ ਜੋ ਮੇਰੇ ਵੀਰ ਹੈਗੇ ਆ, ਸਾਰੇ ਕੇਬਲ ਆਪਰੇਟਰ ਭਰਾ, ਅਸੀਂ ਸਾਰੇ ਜੋ ਵੀ ਸਾਡੇ ਤੋਂ ਵੱਧ ਤੋਂ ਵੱਧ ਜਿੰਨਾ ਹੋਊਗਾ, ਅਸੀਂ ਸੰਘਰਸ਼ ਕਰਾਂਗੇ ਇਹਨਾਂ ਦੇ ਖਿਲਾਫ। ਤੁਸੀਂ ਆਪ ਸੋਚੋ ਜੀ, ਕਸਟਮਰ ਇਹ ਜਿਹੜਾ ਰੇਟ ਆ ਪਹਿਲਾਂ 300 ਦੇ ਵਿੱਚ ਅਸੀਂ ਦਿੰਦੇ ਸੀਗੇ ਨਾ, ਉਹ ਹੁਣ 300 ਦੇ ਵਿੱਚ ਨਹੀਂ ਰਹਿਣਾ ਹੈਗਾ। ਜੇ ਘੱਟ ਤੋਂ ਘੱਟ ਵੀ ਲਿਆ ਜਾਵੇ ਤਾਂ 400 500 ਦੀ ਰੇਂਜ ਦੇ ਵਿੱਚ ਜਾਂਦਾ। ਜੇ ਸਾਰੇ ਚੈਨਲ ਲੈਂਦੇ ਆ ਤੇ ਉਹ 1500 ਤੱਕ ਪਹੁੰਚਦਾ ਹੈ।
ਕੀ ਤੁਸੀਂ ਸਮਝਦੇ ਹੋ ਕਿ ਕਸਟਮਰ ਨਾਲ ਧੋਖਾ ਹੋਇਆ ਹੈ?
ਕਸਟਮਰ ਨਾਲ ਕੀ, ਸਾਰਿਆਂ ਨਾਲ ਧੋਖਾ ਹੋਇਆ। ਕੇਬਲ ਆਪਰੇਟਰ ਨਾਲ ਧੋਖਾ ਹੋਇਆ, ਕਸਟਮਰ ਨਾਲ ਤਾਂ ਹੋਇਆ ਹੀ ਹੋਇਆ ਜੀ ਧੋਖਾ। ਕਸਟਮਰ ਹੁਣ ਆਪੇ ਹੀ ਪਤਾ ਲੱਗ ਜਾਣਾ ਜੀ ਹੁਣ।
ਇਸ ਮੌਕੇ ਰਵਿੰਦਰ ਸਿੰਘ ਧਾਲੀਵਾਲ, ਸਤਨਾਮ ਸਿੰਘ ਸੰਘ ਢੇਸੀਆਂ, ਹਰਵਿੰਦਰ ਸਿੰਘ ਫਗਵਾੜਾ, ਰਾਮ ਲੁਹਾਇਆ, ਸੋਨੂ ਰਾਣੀਪੁਰ, ਲੱਕੀ ਫਿਲੌਰ, ਸ਼ਨੀ ਕੋਟ ਫਤੂਹੀ, ਮਹਿੰਦਰ ਸਿੰਘ ਜਸਵਾਲ, ਨਰੇਸ਼ ਕੁਮਾਰ ਬਿੱਟੀ, ਸ਼ਾਮ ਲਾਲ ਫਿਲੌਰ ਤੋਂ ਇਲਾਵਾ ਹੋਰ ਕੇਬਲ ਆਪਰੇਟਰ ਵੀ ਹਾਜ਼ਰ ਸਨ।